ਕਿਸਾਨ ਲੀਡਰ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੀ ਦਾ ਜਿਹੜਾ ਮਰਨ ਵਰਤਿਆ ਹੁਣ 39ਵੇਂ ਦਿਨ ਚ ਪਹੁੰਚ ਗਿਆ ਜੇ ਉਹ ਆਪਣੀਆਂ ਮੰਗਾਂ ਮਨਾਉਣ ਦੇ ਵਿੱਚ ਕਾਮਯਾਬ ਹੁੰਦੇ ਆ ਤੇ ਇਸ ਦੇਸ਼ ਦਾ ਆਉਣ ਵਾਲਾ ਭਵਿੱਖ ਜਿਹੜਾ ਉਹ ਖੁਸ਼ਹਾਲ ਹੋ ਸਕਦਾ ਉਹ ਹਰ ਇੱਕ ਮੁੱਦਾ ਜਿਹੜਾ ਜਿਹਦੀ ਅਸੀਂ ਗੱਲ ਕਰਦੇ ਆ ਭਾਵੇਂ এনवायरमेंट ਦਾ এডੂਕੇਸ਼ਨ ਦਾ ਹੈਲਥ케ਅਰ ਦਾ ਬ੍ਰੇਨ ਡレイン ਦਾ ਉਹਦਾ ਇੱਕ ਵੱਡਾ ਸੋਲੂਸ਼ਨ ਆ ਕਿ ਇਕਨੋਮਿਕ ਚੇਂਜ ਇਸ ਦੇਸ਼ ਦੇ ਵਿੱਚ ਆ ਸਕਦੀ ਆ ਅੱਜ ਉਹ ਦੇਸ਼ ਜਿਹੜਾ ਮੋਨੋਪੋਲੀ ਸਿਸਟਮ ਨੂੰ ਪ੍ਰੋਮੋਟ ਕਰ ਰਿਹਾ ਮੋਨੋਪੋਲੀ ਵਾਲੀ ਕੰਮ ਕਰ ਰਿਹਾ ਮੋਨੋਪੋਲੀ ਫੈਮਿਲੀ ਵਾਲੀ ਕੰਮ ਕਰ ਰਿਹਾ ਉਹ ਆਮ ਆਦਮੀ ਲਈ ਕੰਮ ਕਰਨਾ ਸ਼ੁਰੂ ਕਰੂਗਾ ਇਸ ਦੇਸ਼ ਦੇ ਵਿੱਚ ਕਿਸਾਨ ਮਜ਼ਦੂਰ ਇੱਕ ਆਮ ਆਦਮੀ ਆਪਣੇ ਬੱਚੇ ਨੂੰ ਪੜ੍ਹਾ ਪਾਊਗਾ ਇੱਕ ਚੰਗੀ ਐਜੂਕੇਸ਼ਨ ਦੇ ਪਾਊਗਾ ਆਪਣੇ ਬਿਮਾਰ ਪਰਵਾਰਦਰ ਇਲਾਜ ਕਰ ਪਾਊਗਾ। ਤੋਂ ਆ ਐਮਐਸਪੀ ਦੀ ਗਰੰਟੀ ਹੈ। ਕਦੀ ਸੋਚ ਕੇ ਵੇਖਿਓ ਕਿ ਕਿੱਦਾਂ ਇਕਨੋਮਿਕ ਬੂਸਟ ਮਿਲ ਸਕਦਾ। ਪਰ ਉਹਦੇ ਲਈ ਤੁਹਾਨੂੰ ਇਕੱਠੇ ਹੋਣਾ ਪੈਣਾ। ਹਰ ਇੱਕ ਇਨਸਾਨ ਨੂੰ ਇਕੱਠੇ ਹੋਣਾ ਪੈਣਾ। ਮੈਂ ਸਸਦਾਨਾਂ ਦੇ ਅੱਗੇ ਹੱਥ ਜੋੜਦਾ। ਸਾਡੇ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੇ ਆਮ ਆਦਮੀ ਪਾਰਟੀ ਲੋਕਾਂ ਨੂੰ ਲੋਕਾਂ ਦੇ ਚਹੇਤੇ ਨੇ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਰਾਜਾ ਵਰਿੰਗ ਜੀ ਹੋਰ ਕਾਂਗਰਸ ਦੇ ਲੀਡਰ ਮੈਂ ਹਰ ਇੱਕ ਗਿਆਤ ਬੇਨਤੀ ਕਰਦਾ ਹਾਂ ਤੁਸੀਂ ਦਿੱਲੀ ਜਾਓ ਦਿੱਲੀ ਜਾ ਕੇ ਸਰਕਾਰ ਦਾ ਬੂਆ ਖੜਕਾਓ ਉਹਨਾਂ ਨੂੰ ਦੱਸੋ ਕਿ ਪੰਜਾਬ ਇਕੱਠਾ ਬਾਕੀ ਗੱਲਾਂ ਦੇ ਵਿੱਚ ਅਸੀਂ ਸਾਡੇ 100 ਡਿਫਰੈਂਸਿਸ ਹੋ ਸਕਦੇ ਆ ਪਰ ਇਹ ਮੁੱਦਾ ਸਾਨੂੰ ਚਾਹੀਦਾ ਇਹ ਸਾਡੇ ਆਉਣ ਵਾਲੇ ਭਵਿੱਖ ਲਈ ਜ਼ਰੂਰੀ ਆ ਜਿਹੜੇ ਲੋਕ ਇਹ ਸੋਚਦੇ ਆ ਕਿ ਕਿਸਾਨ ਸ਼ਾਇਦ ਇਕੱਠੇ ਨਹੀਂ ਮੈਂ ਦੱਸ ਦਵਾਂ ਕਿ ਜਿੱਥੇ ਕਿਸਾਨੀ ਦੀ ਗੱਲ ਆਊਗੀ ਸੰਯੁਕਤ ਕਿਸਾਨ ਮੋਰਚਾ ਕਿਸਾਨਾਂ ਦੇ ਨਾਲ ਖੜਾ ਦੱਲੇਵਾਲ ਜੀ ਦੇ ਨਾਲ ਖੜਾ ਸਦਾਰ ਰਾਜੀਵਾਲ ਜੀ ਉਹ ਗ੍ਰਾਂਹ ਸਾਹਿਬ ਹੋਰ ਕਿਸਾਨੀ ਲੀਡਰ ਬਾਕੀ ਡਿਫਰੈਂਸ ਇਸ ਆਪਣੀ ਥਾਂ ਤੇ ਪਰ ਜਿੱਥੇ ਐਮਐਸਪੀ ਦੀ ਗੱਲ ਆ ਸਾਰੇ ਹੀ ਇਕੱਠੇ ਆ ਇੱਕ ਐਸਾ ਮੁੱਦਾ ਜਿਹੜਾ ਪੰਜਾਬ ਦੀ ਆਉਣ ਵਾਲੀ ਜਿਹੜੀ ਹਿਸਟਰੀ ਆ ਉਹ ਚੇਂਜ ਕਰ ਸਕਦਾ ਜੇ ਦੀ 골ਡਨ 에ਜ ਦੀ ਅਸੀਂ ਗੱਲ ਕਰ ਸਕਦੇ ਆ ਉਹ 골ਡਨ 에ਜ ਅਸੀਂ ਵੇਖ ਪਾਵਾਂਗੇ ਪਰ ਇਹ ਸਾਨੂੰ ਸੋਚਣਾ ਪੈਣਾ ਇਹ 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 ਲੜਾਈ ਕਿੱਡੀ ਵੱਟੀ ਆ ਇਹਦੇ ਬਾਰੇ ਸਾਨੂੰ ਸੋਚਣਾ ਪੈਣਾ ਇਹ ਕਿਸੇ ਇੱਕ ਇਨਸਾਨ ਦੀ ਨਹੀਂ ਜੇ ਰਾਜੇਵਾਲ ਜੀ ਡੱਲੇਵਾਲ ਜੀ ਅਗਰਾਹ ਜੀ ਕੋਈ ਵੀ ਇਹ ਮੁੱਦਾ ਮਨਾਉਣ ਦੇ ਵਿੱਚ ਕਾਮਯਾਬ ਹੁੰਦਾ ਭਾਵੇਂ ਸੰਯੁਕਤ ਕਿਸਾਨ ਮੋਰਚਾ ਕੋਈ ਵੀ ਆ ਇਟ ਡਸ ਨਾਟ ਮੈਟਰ ਇਹ ਫਾਇਦਾ ਉਹ ਨਾਦਾਨੀ ਇਹ ਫਾਇਦਾ ਆਉਣ ਵਾਲੇ ਸਾਡੀਆਂ ਪੀੜ੍ਹੀਆਂ ਦਾ ਵਾ ਨਸਲਾਂ ਦਾ ਵਾ ਇਹ ਮਸਲਾ ਨਸਲਾਂ ਦਾ ਵਾ ਜੇ ਕਿਸਾਨੀ ਬਚਦੀ ਪੰਜਾਬ ਬਚੂਗਾ ਪੰਜਾਬ ਦੇ ਨਾਲ ਸਿੱਖੀ ਪੰਜਾਬ ਦੇ ਨਾਲ ਪੰਜਾਬ ਦੇ Hindu ਇਸ ਦੇਸ਼ ਤੇ Hindu ਸਿੱਖ ਸਾਰੇ ਵਿੱਚ ਆਉਂਦੇ ਆ ਸਾਰੇ ਧਰਮ ਵਿੱਚ ਆਉਂਦੇ ਆ ਇਹ ਧਰਮ ਬਚਾਉਣੇ ਆ ਤੇ ਕਿਸਾਨੀ ਬਚਾਉਣੀ ਪਊਗੀ ਇਹ ਲੜਾਈ ਲੜਨੀ ਪਊਗੀ ਉਹ ਕਿਉਂ ਸੀ ਕਿ ਜਿਹੜਾ ਅੰਛਣ ਅੰਨਾ ਹਜਾਰੇ ਜੀ ਨੇ ਕੀਤਾ ਉਹ 10 ਦਿਨ ਦਾ ਉੱਤੇ ਵਿੱਚ 10 ਦਿਨਾਂ ਦੇ ਵਿੱਚ ਸਰਕਾਰ ਮੰਨ ਲਈ ਕਿ ਹਰ ਇੱਕ ਮੰਗ ਤੁਹਾਡੀ ਮੰਨਾਂਗੇ ਤੇ ਸਾਡੇ ਕਿਸਾਨੀ ਲੀਡਰ 40 ਦਿਨ ਹੋ ਗਏ ਆ ਮੰਨ ਵਰਤੇ ਬੈਠੇ ਆ ਸਰੀਰ ਉਹਨਾਂ ਦਾ ਪਿੰਜਰ ਹੋ ਗਿਆ ਤੇ ਸਰਕਾਰ ਟਸ ਤੋਂ ਮਾਸਰੀ ਕਿਉਂਕਿ ਸਰਕਾਰ ਨੂੰ ਲੱਗਦਾ ਅਸੀਂ ਇਕੱਠੇ ਨਹੀਂ ਪੰਜਾਬ ਇਕੱਠਾ ਨਹੀਂ ਮੈਂ ਸਿਆਸਤਦਾਨਾਂ ਅੱਗੇ ਕਹਿਣਾ ਮੈਂ ਹਰ ਇੱਕ ਉਹ ਖਾਸ ਆਦਮੀ ਅੱਗੇ ਆਮ ਆਦਮੀ ਅੱਗੇ ਸਿੰਗਰ ਅੱਗੇ ਮੂਵੀ ਸਟਾਰ ਅੱਗੇ ਕਹਿਣਾ ਕੀ ਇਸ ਟਾਈਮ ਤੇ ਸਾਡੀ ਇੱਕ ਮੰਗ ਚਾਹੀਦੀ ਆ ਉਹ ਐਮਐਸਪੀ ਦੀ ਗਰੰਟੀ ਉਸ ਦੇ ਉੱਪਰ ਇਕੱਠੇ ਹੋ ਜਾਈਏ ਸੋਚੀਏ ਕਿ ਕਿੰਡਾ ਵੱਡਾ ਮੁੱਦਾ ਇਹ ਐਸਾ ਮੁੱਦਾ ਪੰਜਾਬ ਦੀ ਟ੍ਰੈਜੈਕਟਰੀ ਬਦਲ ਸਕਦੀ ਆ ਦੇਸ਼ ਦੀ ਤੇ ਬਦਲ ਨਹੀਂ ਬੰਨੀ ਆ ਦੇਸ਼ ਦੀਆਂ ਗੱਲਾਂ ਬਾਤ ਹੋਈ ਮੈਂ ਪੰਜਾਬ ਦੀ ਗੱਲ ਦੱਸ ਰਿਹਾ ਪੰਜਾਬ ਦਾ ਸਿਸਟਮ ਬਦਲ ਸਕਦਾ ਜਿਹੜੇ ਲੋਕਾਂ ਨੂੰ ਬਾਹਰ ਹੋਣਾ ਪੈ ਰਿਹਾ ਉਹ ਬਾਹਰ ਨਹੀਂ ਹੋਣਾ ਪਊਗਾ ਜਿਹੜੀ ਗੋਲਡਨ ਏਜ ਦੀ ਅਸੀਂ ਗੱਲ ਕਰਦੇ ਉਹ ਗੋਲਡਨ ਏਜ ਸਾਡੀ ਆ ਜਾਊਗੀ ਜੇ ਤੁਸੀਂ ਆਪਣੇ ਧਰਮ ਨੂੰ ਪਿਆਰ ਕਰਦੇ ਹੋ ਤੇ ਸੋਚੋ ਅੱਜ ਜੇ ਪੰਜਾਬ ਤੁਹਾਡੇ ਧਰਮ ਲਈ ਕਿੰਨਾ ਜ਼ਰੂਰੀ ਆ ਪੰਜਾਬ ਲਈ ਲੜਨਾ ਕਿੰਨਾ ਜ਼ਰੂਰੀ ਆ ਪਰੇ ਲੜਾਈ ਅਸੀਂ ਫੇਰੀ ਜੇ ਸਕਦੇ ਜੇ ਅਸੀਂ ਇਕੱਠੇ ਹੋਵਾਂਗੇ ਇੱਕ ਇਹ ਮੰਗ ਕਿਸੇ ਇੱਕ ਲੀਡਰ ਦੀ ਨਹੀਂ ਆ ਇਹ ਮੰਗ ਸਾਡੀਆਂ ਆਉਣ ਵਾਲੀਆਂ ਪੀੜੀਆਂ ਦੀ ਆ ਮੈਂ ਸੱਚੀ ਕਹਿੰਦਾ ਬਾ ਮੈਨੂੰ ਬਹੁਤ ਡਰਿਆ ਸਦਾੜ ਢੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਇਸ ਟਾਈਮ ਤੇ ਆ ਉਹ ਇੱਕ ਬਹੁਤ ਨਾਜ਼ੁਕ ਮੋੜ ਤੇ ਪਹੁੰਚੀ ਪਈ ਆ ਸਾਡੇ ਕੋਲ ਜਿਆਦਾ ਟਾਈਮ ਨਹੀਂ ਆ ਮੈਂ ਹਰ ਇੱਕ ਸਿਆਸਤਦਾਨ ਦੇ ਅੱਗੇ ਹੱਥ ਜੋੜਦਾ ਪੰਜਾਬ ਦੇ ਆਪਣੀਆਂ ਗੱਲਾਂ ਸਾਈਡ ਤੇ ਕਰ ਦੋ ਇਸ ਟਾਈਮ ਤੇ ਦਿੱਲੀ ਪਹੁੰਚੋ ਮੈਂ ਆਮ ਖਾਸ ਹਰ ਇੱਕ ਇਨਸਾਨ ਹਰ ਇੱਕ ਪੰਜਾਬੀ ਦੇ ਅੱਗੇ ਹੱਥ ਜੋੜਦਾ ਗੱਲ ਸਮਝਣ ਦੀ ਕੋਸ਼ਿਸ਼ ਕਰੋ ਛੋਟੇ ਮੋਟੇ ਵਖਰੇਵੇਂ ਸਾਈਡ ਤੇ ਕਰ ਦੋ ਗੱਲ ਐਮਐਸਪੀ ਦੀ ਕਰੋ ਗੱਲ ਕਿਸਾਨੀ ਦੀ ਕਰੋ ਤੇ ਤੁਸੀਂ ਆਉਣ ਵਾਲੀ